ਪੰਜ ਦਰਿਆਵਾਂ ਦੀ ਰਤੜੀ ਧਰਤ ਉੱਤੇ ਕਾਲੀ ਰਾਤ ਕਹਿਰ ਦੀ ਛਾ ਗਈ ਜਦ, ਗੁਰੂ ਦੇ ਧੁਰੋਂ ਜੋ ਕੀਤੇ ਆਜ਼ਾਦ ਬੰਦੇ, ਉਹਨਾਂ ਤੇ ਰਾਤ ਗੁਲਾਮੀ ਦੀ ਆ ਗਈ ਜਦ। ਵੱਗ ਭੇਡਾਂ ਦਾ ਵੱਡਾ ਤੇ ਸ਼ੇਰ ਥੋੜ੍ਹੇ, ਵਿੱਚ ਰਲ ਕੇ ਗਰਜਣਾ ਸ਼ੇਰ ਭੁੱਲ ਗਏ। ਲਾਲੀਆਂ ਚੜ੍ਹ ਗਈਆਂ ਗਿੱਦੜਾਂ ਕੁੱਤਿਆਂ ਤੇ, ਮਾਸ ਸ਼ੇਰ ਦਾ ਖਾਣ ਲਈ ਉਹ ਤੁਲ ਗਏ। ਭੂਰੇ ਰਾਜੇ ਦੇ ਸਭੇ ਹੀ ਕੈਦੀਆਂ ਨੂੰ ਅਸੀਂ ਇੱਕੋ ਪਰਿਵਾਰ ਹੀ ਸਮਝ ਬੈਠੇ। ਤਵਾਰੀਖ ਸਿਧਾਂਤ ਨੂੰ ਪਿੱਠ ਦੇ ਕੇ ਅਸੀਂ ਬਿਪਰਾਂ ਨੂੰ ਯਾਰ ਸੀ ਸਮਝ ਬੈਠੇ। ਅੱਖਾਂ ਖੁੱਲ੍ਹੀਆਂ ਬੜੀ ਹੀ ਦੇਰ ਪਿੱਛੋਂ, ਜਿਹੜੇ ਵੀਰ ਸਮਝੇ ਉਹ ਵਜ਼ੀਰ ਬਣ ਗਏ। ਮੁਫ਼ਤ ਵਿੱਚ ਆਜ਼ਾਦੀ ਕੋਈ ਸਾਂਭ ਬੈਠਾ, ਮੁੱਲ ਤਾਰਨ ਵਾਲੇ ਫ਼ਕੀਰ ਬਣ ਗਏ। ਵਾੜ ਐਵੇਂ ਨਹੀਂ ਖੇਤ ਨੂੰ ਖਾਣ ਲੱਗਦੀ, ਦੋਸ਼ ਹੁੰਦਾ ਵਿੱਚ ਖੇਤ ਦੀਆਂ ਨਰਮੀਆਂ ਦਾ। ਲੁਕਾਈ ਦਾ ਹੀ ਜੀਣਾ ਮੁਹਾਲ ਹੋ ਜਾਏ, ਕਾਹਦਾ ਜੀਣ ਹੁੰਦਾ ਉਦੋਂ ਧਰਮੀਆਂ ਦਾ। ਅਨੰਦਪੁਰੀ ਦੇ ਵਾਸੀ ਵੰਗਾਰ ਭੁੱਲ ਕੇ ਸੇਧ ਸਾਬਰਮਤੀ ਤੋਂ ਲੈਣ ਲੱਗੇ। ਰਹਿਬਰ ਬਿਨਾਂ ਨਾ ਕਿਤੇ ਵੀ ਝੁਕਣ ਵਾਲੇ, ਜਣੇ ਖਣੇ ਦੇ ਹੀ ਪੈਰੀਂ ਪੈਣ ਲੱਗੇ। ਹੋਰ ਪੁੱਛੋ ਨਾ ਕੀ ਕੀ ਕੁਫ਼ਰ ਹੋਇਆ, ਚੌਹਾਂ ਪਾਸਿਓਂ ਵਰਤਦੇ ਕਹਿਰ ਅੰਦਰ। ਗੁਰੂ ਦੋਖੀ ਇੱਕ ਗੁਰੂ ਬਣ ਆਣ ਵੜਿਆ, ਗੁਰੂ ਨਗਰੀ ਦੇ ਪਾਵਨ ਸ਼ਹਿਰ ਅੰਦਰ। ਫਿਰ ਇੱਕ ਬੱਬਰ ਸ਼ੇਰ ਨੇ ਭਬਕ ਮਾਰੀ, ਕੁਤੀੜ ਦਿੱਲੀ ਦੀ ਦਿੱਲੀ ਵੱਲ ਮੋੜ ਦਿੱਤੀ। ਇਉਂ ਜਾਪਿਆ ਇੱਕੋ ਸਿੰਘ ਗਰਜਣਾ ਨੇ ਪੂਰੀ ਸਦੀ ਦੀ ਲੰਮੀ ਚੁੱਪ ਤੋੜ ਦਿੱਤੀ। ਗੱਲੀਂ ਬਾਤੀਂ ਤਾਂ ਦਿੱਲੀ ਦੇ ਦਲਾਂ ਵਾਲੇ ਪੰਜਾਬੀ ਧਰਤ ਤੇ ਪਾਣੀ ਧਰੌਂਕਦੇ ਸੀ, ਪਰ ਸੀ ਸੱਚ ਦੇ ਖੋਜੀਆਂ ਗੱਲ ਬੁੱਝੀ, ਸਿੰਘ ਗਰਜ ਤੋਂ ਡਰੇ ਕੁੱਤੇ ਭੌਂਕਦੇ ਸੀ। ਬਿਪਰ ਧਾਰਾ 'ਚ ਭਟਕਦੀ ਕੌਮ ਸਾਰੀ ਗੁਰੂ ਸਾਗਰ ਵੱਲ ਵਾਪਸ ਮੁੜਨ ਲੱਗੀ। ਐਬ ਛੱਡ ਕੇ ਜਵਾਨੀ ਅਣਖ ਭਿੰਨੀ ਸਿਪਾਹੀ ਬਣ ਜਰਨੈਲ ਨਾਲ ਜੁੜਨ ਲੱਗੀ। ਉਹਨੂੰ ਬੁੱਕਲ ਦੇ ਸੱਪ ਵੀ ਡੰਗਦੇ ਰਹੇ, ਪਰ ਉਹਨੇ ਕੌਮ ਦਾ ਹੰਝੂ ਨਹੀਂ ਕਿਰਨ ਦਿੱਤਾ। ਵੱਡੇ ਬਾਬੇ ਵਾਂਗ ਖੰਡੇ ਨਾਲ ਲੀਕ ਵਾਹੀ ਤੇ ਫਿਰ ਲੀਕੋਂ ਨਾ ਕਿਸੇ ਨੂੰ ਫਿਰਨ ਦਿੱਤਾ। ਉਹਦੀਆਂ ਅੱਖਾਂ ਤੋਂ ਨਹੀਂ ਸੀ ਰਹੇ ਗੁੱਝੇ ਕਿੱਸੇ ਵੀਰਾਂ ਦੇ ਵੈਰੀ ਨਾਲ ਆੜੀਆਂ ਦੇ, ਪਰ ਉਹਦਾ ਕੌਮੀ ਖਾਬ ਨਾ ਤੋੜ ਸਕੇ ਲਾਲਚ ਉੱਚੜੇ ਮਹਿਲਾਂ ਮਾੜੀਆਂ ਦੇ। ਅਨੰਦਪੁਰੀ ਦੇ ਰਾਹ ਸਾਨੂੰ ਪਾਉਣ ਦੇ ਲਈ ਮਾਛੀਵਾੜੇ ਦਾ ਬਣਿਆ ਮੁਰੀਦ ਸੀ ਉਹ। ਵਾਪਸ ਲੈਣ ਲਈ ਪੰਥ ਦੀ ਬਾਦਸ਼ਾਹੀ ਬਾਗੀ ਬਣ ਕੇ ਹੋਇਆ ਸ਼ਹੀਦ ਸੀ ਉਹ। ਤਵਾਰੀਖ ਦੀ ਪਿਆਸ ਫਿਰ ਕਿੰਜ ਬੁਝਦੀ, ਜੇ ਰਾਹੀ ਬਿਖੜੇ ਪੈਂਡੇ ਦਾ ਰੁਕ ਜਾਂਦਾ। ਸਿਰ ਸਿੱਧਾ ਕਰਕੇ ਤੁਰਨਾ ਕਿੰਜ ਸਿੱਖਦੇ, ਜੇ ਉਦੋਂ ਸਿਰ ਜਰਨੈਲ ਦਾ ਝੁਕ ਜਾਂਦਾ। ਕੌਮੀ ਮੰਜ਼ਲ ਵੱਲ ਜਾਂਦੇ ਰਸਤਿਆਂ ਤੇ ਸਿਰੜੀ ਰਾਹੀਆਂ ਦਾ ਮੋਢੀ ਮੁਹਰੈਲ ਹੈ ਉਹ। ਉਹਦਾ ਸੀਸ ਗੁਰੂ ਦਰ ਲੱਗ ਗਿਆ ਸੀ, ਪਰ ਅੱਜ ਵੀ ਜੰਗ ਵਿੱਚ ਸਾਡਾ ਜਰਨੈਲ ਹੈ ਉਹ।